ਲੁਧਿਆਣਾ ਵਿੱਚ ਸੋਨਾ ਵਪਾਰੀ ਨੂੰ ਅਗਵਾ ਤੇ ਫਿਰ ਕਤਲ ਕਰਨ ਵਾਲੇ ਚਾਰੋਂ ਮੁਲਜ਼ਮਾਂ ਨੂੰ ਪੁਲਿਸ ਵੱਲੋਂ ਗ੍ਰਿਫਤਾਰ ਕਰ ਲਿਆ ਗਿਆ। ਵਪਾਰੀ ਤੋਂ ਲੁੱਟਿਆ ਸੋਨਾ, ਗੱਡੀ, ਵਪਾਰੀ ਦਾ ਲਾਇਸੈਂਸੀ ਪਿਸਤੌਲ ਅਤੇ ਵਾਰਦਾਤ 'ਚ ਵਰਤੇ ਗਏ ਹਥਿਆਰ ਵੀ ਬਰਾਮਦ ਹੋ ਗਏ ਨੇ।
ਇਹ ਚਾਰੇ ਮੁਲਜ਼ਮ ਔਰ ਸਾਰਾ ਸੋਨਾ ਜਿਹੜਾ ਉਹ ਲੁੱਟ ਕੇ ਲੈ ਗਏ ਸੀ, ਪਲੱਸ ਜਿਹੜੇ ਵੈਪਨਸ ਆਫ ਆਫੈਂਸ ਹੈ ਔਰ ਜਿਹੜਾ ਬੱਤੀ ਬੋਰ ਦਾ ਰਿਵਾਲਵਰ ਜਿਹੜਾ ਅ, ਰ- ਰਜਿੰਦਰ ਦਾ ਖੋ ਕੇ ਲੈ ਗਏ ਸੀ, ਇਹ ਸਾਰੀਆਂ ਚੀਜ਼ਾਂ ਅਲੋਂਗ ਵਿਦ that vehicle ਉਹ ਜਿਹੜੇ ਅ, ਇਸਤੇਮਾਲ ਹੋਈ ਹੈ ਘਟਨਾ ਦੇ ਵਿੱਚ ਔਰ ਇੱਕ ਮੋਟਰਸਾਈਕਲ ਜਿਹੜਾ ਇਹਨਾਂ ਨੇ ਇਸਤੇਮਾਲ ਕੀਤਾ ਸੀ, ਉਹ ਸਾਰੇ ਦੇ ਸਾਰੇ ਇਹਨਾਂ ਨੇ ਰਿਕਵਰ ਕਰ ਲਏ।
ਦਰਅਸਲ ਸੋਮਵਾਰ ਨੂੰ ਬਰਨਾਲਾ ਤੋਂ ਵਾਪਸ ਲੁਧਿਆਣਾ ਆ ਰਹੇ ਸੋਨਾ ਵਪਾਰੀ ਰਜਿੰਦਰ ਵਰਮਾ ਨੂੰ ਜਗਰਾਉਂ ਕੋਲ ਕੁਝ ਲੋਕਾਂ ਨੇ ਅਗਵਾ ਕਰ ਲਿਆ ਸੀ। ਗੱਡੀ ਨੂੰ ਘੇਰਾ ਪਾ ਕੇ ਡਰਾਈਵਰ ਨੂੰ ਬਾਹਰ ਕੱਢ ਦਿੱਤਾ ਗਿਆ ਅਤੇ ਅਗਵਾਕਾਰ ਵਪਾਰੀ ਨੂੰ ਅਗਵਾ ਕਰ ਲੈ ਗਏ। ਡਰਾਈਵਰ ਨੇ ਉਸ ਸਮੇਂ ਪੁਲਿਸ ਅਤੇ ਪਰਿਵਾਰ ਨੂੰ ਸੂਚਨਾ ਦਿੱਤੀ, ਪਰ ਪੁਲਿਸ ਵਪਾਰੀ ਨੂੰ ਸੁਰੱਖਿਅਤ ਬਚਾ ਸਕਣ 'ਚ ਨਾਕਾਮ ਰਹੀ। ਮੁਲਜ਼ਮਾਂ ਨੇ ਰਜਿੰਦਰ ਵਰਮਾ ਤੋਂ ਕੀਤੀ ਲੁੱਟ ਤੋਂ ਬਾਅਦ ਕਤਲ ਕਰਕੇ ਪਿੰਡ ਦੱਦਾਹੂਰ ਨੇੜੇ ਨਹਿਰ ਦੇ ਪੁਲ ਕੋਲ ਗੱਡੀ ਸਮੇਤ ਛੱਡ ਗਏ। ਅਗਵਾ ਤੋਂ ਚੌਵੀ ਘੰਟੇ ਬਾਅਦ ਪੁਲਿਸ ਨੇ ਲਾਸ਼ ਬਰਾਮਦ ਕੀਤੀ ਤੇ ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ। ਅਗਵਾ ਤੋਂ ਬਾਅਦ ਪੁਲਿਸ ਤੇ ਢਿੱਲੀ ਕਾਰਗੁਜ਼ਾਰੀ ਦੇ ਇਲਜ਼ਾਮ ਲਗਾਉਂਦਿਆਂ ਸਥਾਨਕ ਵਪਾਰੀਆਂ ਨੇ ਪੁਲਿਸ ਖਿਲਾਫ ਪ੍ਰਦਰਸ਼ਨ ਵੀ ਕੀਤਾ।